ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਦੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਲ ਭਗਤ ਸਿੰਘ ਲਗਨ ਸਵਤੰਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆ। ਆਪਨੇ ਆਪਣੇ ਗੁਰੂ ਮਹਾਰਾਜ ਕੀ ਸ੍ਰੀ ਪੰਚਦਾਸ਼ ਨਾਮ ਜਿਉ ਨਾ ਖੜਾ। ਸ੍ਰੀ ਸੁਦਰਮੁਨੀ ਮਹਾਰਾਜ ਵੋਰੀਵਾਲਿਆ ਦੇ ਕੇਡਾ ਪੀਰ ਪਿੰਡ ਕੋਨਿਆ। 2025 ਚ ਨਵਾਂ ਸਾਲ ਜੋ 1 ਜਨਵਰੀ ਨੂੰ ਮਹਾਰਾਜਾ ਜਨਮ ਦਿਨ ਮਨਾਇਆ ਜਾਂਦਾ ਹੈ ਉਹਨਾਂ ਦੇ ਤਪਸਵੀ ਸਥਾਨ ਤੇ ਤੇ ਉਥੇ ਹੁਣ ਵੀ ਉਹ ਪੰਡਾਰਾ ਹੋਏਗਾ ਤੇ ਸ਼੍ਰੀ ਰਮੈਨ ਪਾਠ ਵੀ ਰੱਖਿਆ ਜਾਏਗਾ ਫਿਰ ਅਸਮ ਚਾਦਰ ਦੀ ਵੀ ਹੋਏਗੀ ਫਿਰ ਉਥੇ ਨਿਸ਼ਾਨ ਸਾਹਿਬ ਵੀ ਚੜੇਗਾ ਉਥੇ ਫਿਰ 1 ਜਨਵਰੀ ਨੂੰ ਸਿੰਗਰ ਵੀ ਆਣਗੇ ਕੋਈ ਛੋਟਾ ਕੋਈ ਬੜਾ ਉਹ ਵੀ ਮਹਾਰਾਜੇ ਗੁਣ ਗਾਣ ਗਾਣ ਕੇ ਔਰ ਸਾਰਾ ਸਾਧੂ ਸੰਤ ਸਮਾਜ ਫਕੀਰਾਂ ਦਾ ਉਹ ਵੀ ਉੱਥੇ ਆਣਗੇ ਤੇ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਆਓ ਇਹਨਾਂ ਦਾ ਅਸ਼ੀਰਵਾਦ ਪ੍ਰਾਪਤ ਕਰੋ ਔਰ ਬੋਰੀ ਵਾਲੇ ਮਹਾਰਾਜ ਦਾ ਅਸ਼ੀਰਵਾਦ ਪ੍ਰਾਪਤ ਕਰੋ ਔਰ ਪ੍ਰਮਾਤਮਾ ਤੁਹਾਡੇ ਘਰ ਖੁਸ਼ੀਆਂ ਦੇਵੇ ਤੁਸੀਂ ਉੱਥੇ ਆ ਕੇ ਰੌਣਕ ਵਧਾਉਂਦੇ ਆ ਜਿਹੜੇ ਬੋਰੀ ਵਾਲੇ ਦੀ ਸੰਗਤ ਆ ਬੋਰੀ ਵਾਲਾ ਤੁਹਾਡੇ ਘਰ ਆ ਕੇ ਸੁੰਦਰ ਮੂਣੀ ਮਹਾਰਾਜ ਉਹ ਤੁਹਾਡੀ ਰੌਣਕ ਵਧਾਵੇ ਆਪਣੇ ਆਪਣੇ ਗੁਰੂ ਮਹਾਰਾਜ ਕੀ ਜੈ ਇਹ ਇਹ ਜਿੰਨੇ ਵੀ ਮੇਰੇ ਨਾਲ ਫਕੀਰ ਸੋਫਿਆਨਾ ਦਰਗਾਹ ਕਮੇਟੀ ਦੇ ਸਾਡੇ ਪ੍ਰਧਾਨ ਸੋਤੇ ਜੀ ਹੋਰ ਜਿੰਨੇ ਨਾਮ ਕਿਹੜਾ ਕਿਹਦਾ ਲਾਮਾ ਸਾਰੇ ਬਾਬੇ ਮੇਰੇ ਪੂਜਨ ਜੋਗਵਾਰਾ ਜੀ ਰੱਖੇ ਕੁਛ ਰੱਖੇ ਤੰਦਰੋਸੀ ਰੱਖੇ ਯਾਰਾਂ ਨਾਲ ਬਹਾਰਾਂ ਹੁੰਦੀਆਂ ਇਹ ਯਾਰ ਵੀ ਹੈ ਭਰਾ ਵੀ ਹੈ ਇਹ ਮਿੱਤਰ ਵੀ ਹੈ ਚਾਹੇ ਉਹ ਜਨਾਨੀ ਹੋਵੇ ਚਾਹੇ ਬੰਦਾ ਹੋਵੇ ਚਾਹੇ ਮਹਾਂਤ ਹੋਵੇ ਉਹ ਬਾਬੇ ਆ ਉਹ ਸਭ ਉੱਥੇ ਕੋਈ ਬਾਬੇ ਦੇ ਕੋਈ ਜਨਾਈ ਦਾ ਮਤਲਬ ਨਹੀਂ ਕੋਈ ਬਾਬੇ ਦਾ ਇਹ ਮੰਹੰਦਾ ਮਤਲਬ ਨਹੀਂ ਉੱਥੇ ਕੋਈ ਬੰਦੇ ਦਾ ਮਤਲਬ ਨਹੀਂ ਜਦੱਕੀ ਤੇ ਬੈ ਗਏ ਉਹ ਸਾਰੇ ਤਾਂ ਫਕੀਰੇ ਹੁੰਦੇ ਤਾਂ ਦੋਸਤੋ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ মিডিਆ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਹੜਾ ਸਾਡੀ ਆਵਾਜ਼ بلند ਕਰਨ ਲਈ ਸਾਡੇ ਵਿੱਚ ਸ਼ਾਮਿਲ ਹੋਏ ਆ ਅਸੀਂ ਭਾਜਪਾ ਨੂੰ ਆ ਦੱਸਿਆ ਜਾਂਦੇ ਆ ਕਿ ਜਿਹੜਾ ਦੇਸ਼ ਹੈ ਕਨਸਟੀਟਿਊਸ਼ਨ ਦੇ ਮਤਲਬ ਚੱਲੂਗਾ ਆਰਐਸਐਸ ਦੇ ਵਿਧਾਨ ਦੇ ਮਤਲਬ ਨਹੀਂ ਚੱਲੂਗਾ ਜਿਹੜਾ ਅਮਿਤ ਸ਼ਾਹ ਨੇ ਜਿਹੜੀ ਮਾੜੀ ਸ਼ਬਦਾਵਲੀ ਬਾਬਾ ਸਾਹਿਬ ਅੰਬੇਦਕਰ ਦੇ ਖਿਲਾਫ ਵਰਤੀ ਹੈ ਉਹਦੇ ਲਈ ਜਾਂ ਤਾਂ ਨਾ ਪ੍ਰਦਰਸ਼ਨ ਕੀਤਾ ਗਿਆ ਮੇਰਾ ਮੰਨਣਾ ਹੈ ਕਿ ਜਿਹੜੀ ਭਾਜਪਾ ਦੀ ਸਰਕਾਰ ਹੈ ਇਹਨਾਂ ਤੋਂ ਆ ਬਰਦਾਸ਼ਤ ਨਹੀਂ ਹੁੰਦਾ ਕਿ ਕਨਸਟੀਟਿਊਸ਼ਨ ਵਿੱਚ ਬਾਬਾ ਸਾਹਿਬ ਨੇ ਕਿਤਾ ਸਾਰਿਆਂ ਨੂੰ ਬਰਾਬਰੀ ਦਾ ਦਰਜਾ ਦੇ ਦਿੱਤਾ ਕਿਤਾ ਪੜ੍ਹਾਈ ਸਾਰਿਆਂ ਕੀ ਇੱਕ ਬਰਾਬਰ ਕਰ ਦਿੱਤੀ ਕਿਤਾ ਆਮ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ ਕਿਤਾ ਘਰਾਂ ਵਿੱਚ ਨੌਕਰੀਆਂ ਦੇ ਦਿੱਤੀਆਂ ਆ ਜਿਹੜੀ ਭਾਜਪਾ ਦੀ ਸੋਚ ਹੈ ਆ ਇਹਨਾਂ ਨੇ ਮਖੌਟਾ ਤਾਂ ਐ ਪਾਇਆ ਹੋਇਆ ਕਿ ਆ ਆਤਮਾ ਗਾਂਧੀ ਦੀ ਸੋਚ ਤੇ ਚੱਲਦੇ ਪਏ ਆ ਬਾਬਾ ਸਾਹਿਬ ਕੱਲੀ ਸੋਚਦੇ ਚੱਲਦੇ ਪਏ ਆ ਜੋ ਪਾਰਲੀਮੈਂਟ ਵਿੱਚ ਹੋਇਆ ਜੋ ਰਾਜ ਸਭਾ ਵਿੱਚ ਅਮਿਤ ਸ਼ਾਨਾ ਗਿਆ ਉੱਥੋਂ ਇਹਨਾਂ ਦਾ ਮਖੌਟਾ ਉਤਰ ਗਿਆ ਅੱਜ ਦੇ ਦਿਨ ਪਤਾ ਲੱਗਦਾ ਪਿਆ ਬੀਜੇਪੀ ਦੀ ਕੀ ਸੋਚ ਔਰ ਸਭ ਤੋਂ ਮਾੜੀ ਗੱਲ ਆ ਹੈ ਕਿ ਅਗਰ ਇਹਨਾਂ ਨੇ ਹੋਮ ਮਿਨਿਸਟਰ ਨਾਲ ਕੁਝ ਮਾੜੀ ਗੱਲ ਕਹੀ ਕੋਸ਼ਟਵਾਰ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੈ ਮੋਦੀ ਸਾਹਿਬ ਉਹ ਵੀ ਉਹਦੀ ਗੱਲ ਨਹੀਂ ਪੂਰਤੇ ਪਈ ਔਰ ਉਹਨੂੰ ਸਹੀ ਕਰਦੇ ਪਏ ਆ ਉਹਦੇ ਖਿਲਾਫ ਕਾਂਗਰਸ ਪਾਰਟੀ ਨੇ ਪ੍ਰਦਰਸ਼ਨ ਕੀਤਾ ਦੇਸ਼ ਵਿੱਚ ਹਰ ਜਗ੍ਹਾ ਪ੍ਰਦਰਸ਼ਨ ਹੁੰਦਾ ਪਿਆ ਔਰ ਮੈਂ ਤੁਹਾਨੂੰ ਲੋਕਾਂ ਨੂੰ ਸਾਰਿਆਂ ਨੂੰ ਵਾਅਦਾ ਕਰਿਆ ਚਾਹੁੰਦਾ ਕਾਂਗਰਸ ਪਾਰਟੀ ਤੁਹਾਡੇ ਨਾਲ ਵਾਅਦਾ ਕਰਿਆ ਚਾਹੁੰਦੀ ਹੈ ਕਿ ਲੋਕਾਂ ਦੀ ਆਵਾਜ਼ ਚੱਕਣ ਲਈ ਚਾਹੇ ਪਾਰਲੀਮੈਂਟ ਦੀ ਗੱਲ ਹੋਵੇ ਚਾਹੇ ਸੜਕਾਂ ਦੀ ਗੱਲ ਹੋਵੇ ਅਸੀਂ ਆਵਾਜ਼ ਆਪਣੀ ਬੁਲੰਦ ਕਰਦੇ ਰਹਿਾਂਗੇ ਲੀਗਲੀ ਤੌਰ ਤੇ ਕੋਰਟ ਵਿੱਚ ਵੀ ਕਨਸਟੀਟਿਊਸ਼ਨ ਨੂੰ ਬਚਾਉਣ ਲਈ ਜਿੱਥੇ ਜਾਣ ਦੀ ਲੋੜ ਉੱਥੇ ਵੀ ਜਾਵਾਂਗੇ ਸੜਕਾਂ ਤੇ ਵੀ ਉਤਰਾਂਗੇ ਤੇ ਪਾਰਲੀਮੈਂਟ ਵਿੱਚ ਵੀ ਆਵਾਜ਼ ਬੁਲੰਦ ਕਰਦੇ ਰਾਵਾਂਗੇ ਹਾਂ ਜਿਹੜੀ ਬੀਜਪੀ ਝੂਠੇ ਪਰਚੇ ਕਰਨ ਦੀ ਕੋਸ਼ਿਸ਼ ਕਰਦੀ ਪਈ ਹੈ ਜਿਹੜਾ ਰਾਹੁਲ ਗਾਂਧੀ ਜੀ ਤੇ ਉਹਨਾਂ ਨੇ ਪਰਚਾ ਕੀਤਾ ਅੱਤਾਂ ਦੇ ਚਾਹੇ ਪੂਰੇ ਦੇਸ਼ ਵਿੱਚ ਨੂੰ ਕਾਂਗਰਸ ਪਾਰਟੀ ਦੇ ਪਰਚੇ ਕਰਦਣ ਪਰ ਅਸੀਂ ਦੇਸ਼ ਦੇ ਵਿੱਚ ਜਿਹੜੀਆਂ ਇਹਨਾਂ ਦੀਆਂ ਗਲਤ ਸੋਚਾਂ ਹੈਗੀਆਂ ਉਹਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦੇ ਰਾਵਾਂਗੇ ਅਗਲਾ ਕੀ ਏਜੰਡਾ ਹੈ ਵਿੱਚ ਮੁੜਾਵਾਦ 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 ਸ਼ਾਂਤੀ ਮੰਗੋ ਮੁਆਫੀ ਮੰਗੋ ਮਾਫੀ ਮੰਗੋ सनमान बाबा कुमारी कुमारी मैदान में साल बि मैदान शाम भाधव भ ਹਾਂਜੀ ਅੱਜ ਭੋਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਪੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਦੇਸ਼ ਵਿਆਪੀ ਜਨ ਅੰਦੋਲਨ ਬੀਜਪੀ ਔਰ ਅਮੇਸ਼ ਸ਼ਾਹ ਦੇ ਖਿਲਾਫ ਜੋ ਸ਼ੁਰੂ ਕੀਤਾ ਦੇਸ਼ ਦੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਭੋਜਨ ਸਮਾਜ ਪਾਰਟੀ ਵੱਲੋਂ ਮਾਨਯੋਗ ਰਾਸ਼ਟਰਪਤੀ ਜੀ ਨੂੰ ਜ਼ਿਲ੍ਹਾ ਪ੍ਰਸ਼ਾਸਨਾਂ ਹੀ ਮਮਰੰਡਮ ਦਿੱਤੇ ਜਾ ਰਹੇ ਹਨ ਕਹ ਪਿਛਲੇ ਦਿਨੀ ਪੰ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਦੇਸ਼ ਦੇ ਗ੍ਰਹਿ ਮੰਤਰੀ ਨੇ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਕੀਤਾ ਦੇਸ਼ ਦਾ ਗ੍ਰਹਿ ਮੰਤਰੀ ਜਿਹੜਾ ਇਸ ਦੇਸ਼ ਨੂੰ ਚਲਾ ਰਿਹਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬਾਰੇ ਜੋ ਉਹਨਾਂ ਨੇ ਕਿਹਾ ਕਿਉਂਕਿ ਪਹਿਲਾਂ ਆਪਣੀਆਂ ਗੱਲਾਂ ਕਰਦੇ ਰਹੇ ਇਹਦੇ ਨਾਲ ਅਗੇ ਤੇ ਉਹਨਾਂ ਦੇ ਮੂੰਹੋਂ ਅੰਦਰਲੀ ਗੱਲ ਬਾਹਰ ਆ ਗਈ ਤੇ 바ਵਾ ਸਾਹਿਬ ਡਾਕਟਰ ਅੰਬੇਡਕਰ ਜਿੰਨਾ ਅੰਬੇਡਕਰ ਅੰਬੇਡਕਰ ਤੁਸੀਂ ਕਰਦੇ ਆ ਜਿੰਨਾ ਰੱਬ ਦਾ ਨਾਮ ਲਿਆ ਹੁੰਦਾ ਤਾਂ ਤੁਹਾਨੂੰ ਸਵਰਗ ਦੀ ਪ੍ਰਾਪਤੀ ਹੋ ਜਾਣੀ ਚਾਹੀਦੀ ਸੀ ਸਵਰਗ ਦਾ ਅਸੀਂ ਨਹੀਂ ਦੇਖਿਆ ਨਰਕ ਸਵਰਗ ਅਸੀਂ ਸੁਣਿਆ ਪਰ ਸਾਡੇ ਬਜ਼ੁਰਗਾਂ ਨੇ ਨਰਕ ਜਿਹੜਾ ਦੇਖਿਆ ਇਸ ਦੇਸ਼ ਦੇ ਅੰਦਰ ਕਰੋੜਾ ਲੋਕ ਨਰਕ ਦੀ ਜ਼ਿੰਦਗੀ ਜੀ ਰਹੇ ਸੀ ਤਾਂ ਉਸ ਮਹਾਨ rehber ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਇਹਨਾਂ ਕਰੋੜਾਂ ਲੋਕਾਂ ਨੂੰ ਜੋ ਮਾਨਵਤਾਵਾਦੀ ਹੱਕ ਹਕੂਕ ਦਿੱਤੇ ਜਿਨ੍ਹਾਂ ਕਰਕੇ ਦੇਸ਼ ਦੇ ਅੰਦਰ MLA MP ਪੰਚ ਸਰਪੰਚ ਨੌਕਰੀਆਂ IAS IPS ਦੇ ਅੰਦਰ ਲੋਕ ਗਏ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਕਰਕੇ ਅਸੀਂ ਅਮਨ ਸ਼ਾਹ ਨੂੰ ਦੱਸਣਾ ਚਾਹੁੰਦੇ ਆ ਕਿ ਤੁਹਾਡਾ ਰੱਬ ਦਾ ਸੀ ਨਹੀਂ ਦੇਖਿਆ ਸਵਰਗ ਦਾ ਨਹੀਂ ਦੇਖਿਆ ਸਾਡਾ ਰੱਬ 바ਵਾ ਸਾਹਿਬ ਡਾਕਟਰ ਅੰਬੇਡਕਰ ਜਿਨੇ ਸਾਨੂੰ ਸਵਰਗ ਦੀ ਜ਼ਿੰਦਗੀ ਜਿੰਦਗੀ ਦਿੱਤੀ ਕਿਉਂਕਿ ਇਹ ਭਾਜਪਾ ਦਾ ਏਜੰਡਾ ਸੀਗਾ ਜਦੋਂ 바ਵਾ ਸਾਹਿਬ ਡਾਕਟਰ ਅੰਬੇਡਕਰ ਲੜਾਈ ਲੜ ਰਹੇ ਸੀ ਤੋ ਸਮੇ ਜਿਹੜੇ ਆਰਐਸਐਸ ਦੇ ਭਾਜਪਾ ਦੇ ਲੋਕ ਸਗੇ ਉਹ 바ਵਾ ਸਾਹਿਬ ਡਾਕਟਰ ਅੰਬੇਡਕਰ ਦਾ ਵਿਰੋਧ ਕਰਦੇ ਸੀ ਅੱਜ ਕਾਂਗਰਸ ਸਦਨ ਦੇ ਅੰਦਰ ਔਰ ਬਾਹਰ 바ਵਾ ਸਾਹਿਬ ਡਾਕਟਰ ਅੰਬੇਡਕਰ ਦੇ ਬਾਰੇ ਗੱਲਾਂ ਕਰ ਰਹੀ ਹੈ ਤਾਂ ਨੂੰ ਵੀ ਪੁੱਛਣਾ ਚਾਹੀਦਾ ਕਿ ਕਾਂਗਰਸ ਦਾ ਚਿਹਰਾ ਅਜ ਲੋਕਾਂ ਦੇ ਸਾਹਮਣੇ ਨੰਗਾ ਕਰਨਾ ਚਾਹੀਦਾ ਕਿ ਜਿਹੜੀ ਕਾਂਗਰਸ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਵਿਰੋਧ ਕਰਦੀ ਰਹੀ ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੈਸਰ ਔਰ ਖੁਲਨਾ ਤੋਂ ਜਿੱਤ ਕੇ ਗਏ ਤਾਂ ਇਸ ਕਾਂਗਰਸ ਨੇ ਉਹ ਇਲਾਕੇ ਪਾਕਿਸਤਾਨ ਨੂੰ ਦਿੱਤੇ ਜੇ ਬਾਬਾ ਸਾਹਿਬ ਪਾਕਿਸਤਾਨ ਅਸੈਂਬਲੀ ਦੇ ਕਨਸਟੀਟਿਊਸ਼ਨ ਅਸੈਂਬਲੀ ਦੇ ਜਿਹੜੇ ਮੈਂਬਰ ਬਣ ਗਏ ਇਸ ਕਾਂਗਰਸ ਦੇ ਕਰਕੇ ਬਾਬਾ ਸਾਹਿਬ ਡਾਕਟਰ ਮੀਟ ਕੰਡੂ 1951 ਦੇ ਅੰਦਰ ਪਹਿਲੀ ਕੈਬਨਟ ਨੂੰ ਅਸਤੀਫਾ ਦੇਣਾ ਪਿਆ ਤੇ ਬਾਬਾ ਸਾਹਿਬ ਨੇ ਕਿਹਾ ਸੀ ਕਿ ਆਰਟੀਕਲ 304 ਜਿਹਦੇ ਵਿੱਚ ਲਿਖਿਆ ਹੈ ਕਿ ਮੰਡਲ ਕਮਿਸ਼ਨ ਰਿਪੋਰਟ ਜਿਹੜੇ ਹੋਰ ਹੱਕਾ ਕੂਗਾ ਉਹ ਮਿਲਣੇ ਚਾਹੀਦੇ ਆ ਤਾਂ ਕੈਬਨਟ ਨੇ ਜਦੋਂ ਮੰਨਨ ਕਰਤਾ ਦੇ ਬਾਬਾ ਸਾਹਿਬ ਨੂੰ 1951 ਦੇ ਅੰਦਰ ਪਹਿਲੀ ਵਾਰ ਕਾਂਗਰਸ ਦੀ ਜਿਹੜੀ ਗਵਰਨਮੈਂਟ ਸੀ ਉਹਦੇ ਵਿੱਚੋਂ ਰਜਾਇਨ ਕਰਨਾ ਪਿਆ ਲਾਅ ਮਿਨਿਸਟਰੀ ਤੋਂ ਇਸ ਕਰਕੇ ਅੱਜ ਲੋਕਾਂ ਨੂੰ ਪਛਾਣਨਾ ਹੋਊਗਾ ਕਿ ਜਿਹੜੇ ਲੋਕ 바ਵਾ ਸਾਹਿਬ ਨੂੰ ਅੰਗਰੇਜ਼ਾਂ ਦਾ ਪਿੱਟੂ ਦੱਸਦੇ ਰਹੇ ਜਿਹੜੇ ਲੋਕ 바ਵਾ ਸਾਹਿਬ ਡਾਕਟਰ ਅੰਬੇਡਕਰ ਦਾ ਵਿਰੋਧ ਕਰਦੇ ਰਹੇ ਜਿਹੜੇ ਸਾਡੇ ਹੱਕ ਅਧਿਕਾਰਾਂ ਦਾ ਵਿਰੋਧ ਕਰਦੇ ਰਹੇ ਜਦੋਂ ਪੰਜਾਬ ਤੋਂ ਉੱਤੇ ਉਸ ਮਹਾਨ ਸੂਰਮੇ ਸਾਬ ਜੀ ਕਾਂਚੀ ਰਾਮ ਨੇ 바ਵਾ ਸਾਹਿਬ ਡਾਕਟਰ ਅੰਬੇਡਕਰ ਦਾ ਅੰਦੋਲਨ ਪੂਰੇ ਦੇਸ਼ ਖੜਾ ਕੀਤਾ ਜਿਸ 바ਵਾ ਸਾਹਿਬ ਨੂੰ ਲੋਕ ਭੁੱਲ ਗਏ ਸੀ ਕਾਂਚੀ ਰਾਮ ਸਾਹਮਣੇ ਬਾਬਾ ਸਾਹਿਬ ਦਾ ਦੂਸਰਾ ਨਾਮ ਕਾਂਚੀ ਰਾਮ ਕਾਂਚੀ ਰਾਮ ਲੋਕ ਕਹਿਣ ਲੱਗੇ ਅੱਜ ਬਾਬਾ ਸਾਹਿਬ ਡਾਕਟਰ ਮਿਰਕਰ ਦੀ ਜਿਹੜੀ ਗੱਲ ਸੀ ਉਹਨਾਂ ਦੁਆਰਾ ਜ਼ਿਕਰ ਸੀਗੇ ਉਹਨਾਂ ਦੁਆਰਾ ਦਿੱਤੇ ਸਾਨੂੰ ਮਾਨ ਸਨਮਾਨ ਸੀਗਾ ਉਹ ਲੋਕਾਂ ਨੂੰ ਜਦੋਂ ਮਿਲਿਆ ਤਾਂ ਜੋਹੀ ਕਾਂਗਰਸ ਬਾਬਾ ਸਾਹਿਬ ਦੇ ਗੁਣ ਗਾਣ ਲੱਗੀ ਇਸ ਕਰਕੇ ਮੈਂ ਤੁਹਾਡੇ ਸਾਹਮਣੇ ਨਹੀਂ ਜੋ ਭੈਣ ਕੁਮਾਰੀ ਮਾਇਆਵਤੀ ਜੀ ਦਾ ਅੱਜ ਸਾਨੂੰ ਹੁਕਮ ਸੀਗਾ ਆ ਸਾਨੂੰ ਆਦੇਸ਼ ਸੀਗਾ ਉਹ ਅਸੀਂ ਅੱਜ ਜਿਲ੍ਹਾ ਹੈੱਡਕੁਆਟਰਾਂ ਦੇ ਜਿਹੜੇ ਮੈਮੋਰੰਡਮ ਦੇ ਰਹੇ ਆਂ ਔਰ ਆਉਣ ਵਾਲੇ ਸਮੇਂ ਦੇ ਅੰਦਰ ਜਿਹੜਾ ਵੀ ਪ੍ਰੋਗਰਾਮ ਪੈਨ ਕੁਮਾਰੀ ਮਾਇਆਵਤੀ ਜੀ ਸਟੇਟ ਦੀ ਲੀਡਰਸ਼ਿਪ ਸਾਨੂੰ ਦਊਗੀ ਉਹਨੂੰ ਇੰਪਲੀਮੈਂਟ ਕਰਾਂਗੇ ਮੇਰੀ ਇਹੀ ਬੇਨਤੀ ਆ ਕਿ ਕੁਝ ਲੋਕ ਜਿਹੜੇ ਸਮੇਂ-ਸਮੇਂ ਤੇ ਦੂਜੀਆਂ ਪਾਰਟੀਆਂ ਦੇ ਪਿੱਠੂ ਬਣੇ ਰਹਿੰਦੇ ਆ ਆਪਣੇ ਲੋਕਾਂ ਨੂੰ ਹਰਾਉਣ ਦਾ ਕੰਮ ਕਰਦੇ ਆ ਉਹਨਾਂ ਨੂੰ ਵੀ ਸਾਨੂੰ ਸचेत ਰਣਾ ਚਾਹੀਦਾ ਦੂਜਿਆਂ ਦਾ ਹੱਟ ਠੋਕਾ ਬਣੇ ਹੁੰਦੇ ਆ ਇਸ ਕਰਕੇ ਅੱਜ ਭੋਜਨ ਸਮਾਜ ਪਾਰਟੀ ਵੱਲੋਂ ਅੰਮਨ ਸ਼ਾਹ ਦੇ ਖਿਲਾਫ ਜਿਹੜਾ ਮੈਮੋਰੰਡਮ ਹੈ ਕਿ ਅੰਮਨ ਸ਼ਾਹ ਨੂੰ ਮਾਫੀ ਮੰਗਣੀ ਚਾਹੀਦੀ ਆ ਭੈਣ ਜੀ ਨੇ ਉਹਨੂੰ ਟਾਈਮ ਦਿੱਤਾ ਔਰ ਆਉਣ ਵਾਲੇ ਸਮੇਂ ਦੇ ਅੰਦਰ ਜਿਹੜਾ ਵੀ ਪ੍ਰੋਗਰਾਮ ਭੈਣ ਕੁਮਾਰੀ ਮਾਇਆ ਵਜੀ ਦੇਣਗੇ ਉਹਨੂੰ ਅਸੀਂ ਨੇਪਰੇ ਚਾੜਾਂਗੇ ਅੱਜ ਦੇ ਇਸ ਮੌਕੇ ਤੇ ਸਮੁੱਚੇ ਜ਼ਿਲ੍ਹੇ ਦੇ ਸਟਾਰ ਜੋਗ ਸਾਥੀ ਪ੍ਰਵੀਨ ਪੰਗਾ ਜੀ ਜ਼ਿਲ੍ਹਾ ਪ੍ਰਧਾਨ ਸਾਡੇ ਸਰਪ੍ਰਸਤ ਜਾਫਰਪੁਰ ਜੀ ਪ੍ਰਧਾਨ ਸਾਹਿਬਾ ਦੇ ਪ੍ਰਧਾਨ ਸਾਡੇ ਸਰਪੰਚ ਪੈਂਚ ਆਗੂ ਸਹਿਬਾਨ ਅੱਡੀ ਗੈਂਦੀ ਚ ਪੈਣੀ ਕੁਮਾਰੀ ਮਾਇਆਵਦੀ ਦੇ ਹੁਕਮ ਦੇ ਅਨੁਸਾਰ ਔਰ ਬਾਬਾ ਸਾਹਿਬ ਡਾਕਟਰ ਮਿਲਟਨ ਦੇ ਅਪਮਾਨ ਤੇ ਖਲਾਫ ਅਮਰ ਸਿੰਘ ਦੇ ਖਲਾਫ ਕੱਟੇ ਹੋਏ ਆ ਉਹਨਾਂ ਦਾ ਮੈਂ ਸਾਰਿਆਂ ਦਾ ਬਹਿਦਰ ਹੋ ਧੰਨਵਾਦ ਕਰਦਾ ਜੈਪੀ ਜੈ ਬਾਪ